ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੜ੍ਹਾ ਹੋਇਆ ਬਖੇੜਾ ਲਗਾਤਾਰ ਜਾਰੀ ਹੈ ਤੇ ਹੁਣ ਮੁੜ ਤੋਂ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਵੱਡੇ ਸਵਾਲ ਚੁੱਕ ਦਿੱਤੇ ਨੇ। ਜ਼ਿਕਰ ਖਾਸ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤੀ ਚਿੱਠੀ ਨੂੰ ਜਨਤਕ ਕਰਨ ਦੀ ਮੰਗ ਉੱਠੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੁਪਤ ਰੂਪ ਦੇ ਵਿੱਚ ਦਿੱਤੀਆਂ ਚਿੱਠੀਆਂ ਨੇ ਪਹਿਲਾਂ ਹੀ ਬਹੁਤ ਪੁਆੜੇ ਪਵਾਏ ਨੇ, ਜਿਨ੍ਹਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੱਜ ਉਹ ਸਭ ਝੇਲ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਪੰਥ ਜਾਣਨਾ ਚਾਹੁੰਦਾ ਹੈ ਕਿ ਜਿਹੜੀ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤੀ ਗਈ ਹੈ, ਉਸ ਦੇ ਵਿੱਚ ਅਸਲ ਦੇ ਵਿੱਚ ਹੈ ਕੀ, ਕੀ ਉਸ ਦੇ ਵਿੱਚ ਜਿਹੜੇ ਮੁੱਦੇ ਪਹਿਲਾਂ ਹੀ ਉਠਾਏ ਗਏ ਨੇ, ਕੀ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ ਜਾਂ ਕੁਝ ਹੋਰ ਹੈ। ਹੋਰ ਕੀ ਕੁਝ ਕਹਿ ਰਹੇ ਨੇ ਚਰਨਜੀਤ ਸਿੰਘ ਬਰਾੜ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦੇ ਕਈ ਚੈਨਲਾਂ ਦੇ ਉੱਤੇ ਡਾਕਟਰ ਚੀਮਾ ਦੇ ਵੱਲੋਂ ਇੱਕ ਸਵਾਲ ਖੜ੍ਹੇ ਕੀਤੇ ਜਾ ਰਹੇ ਆ, ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਵਡਾਲਾ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਹੈ ਕਿ ਸ਼ਾਇਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਜਿਹੜਾ ਕਿ ਬਿਲਕੁਲ ਗਲਤ ਏਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹਦੇ ਚੋਂ ਝਲਕਦਾ ਤਾਂ ਕੁਝ ਹੋਰ ਵੀ ਹੈ ਕਿ ਇਹ ਏਜੰਡਾ ਪਹਿਲਾਂ ਕਿਉਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਉਹਦੇ ਤੇ ਸਵਾਲਾਂ 'ਚ ਨਹੀਂ ਜਾਊਂਗਾ। ਸਾਡਾ ਸਵਾਲ ਸਿਰਫ ਇੰਨਾ ਕੁ ਸੀਗਾ ਜਿਹਦੇ 'ਚ ਸਾਡਾ ਫੈਸਲਾ ਕਰਕੇ ਕਿ ਜਿਹੜਾ ਚਿੱਠੀ ਬੰਦ ਲਿਫਾਫਾ ਦਿੱਤੀ ਹੈ, ਬੰਦ ਚਿੱਠੀਆਂ ਦੇ ਲਿਫਾਫਿਆਂ ਨੇ ਪਹਿਲਾਂ ਬੜੇ ਪੰਗੇ ਪਾਏ ਆ। ਡੇਰਾ ਸਿਰਸਾ ਨੂੰ ਮਾਫੀ ਵੀ ਬੰਦ ਲਿਫਾਫੇ 'ਚ ਆਈ ਕਿ ਇੱਥੇ ਲਿਖ ਲਈ, ਇਹ ਵੀ ਬੜੀ ਵੱਡੀ ਜਾਂਚ ਦਾ ਵਿਸ਼ਾ ਹੈ। ਫਿਰ ਮੀਟਿੰਗਾਂ ਚੰਡੀਗੜ੍ਹ ਕੋਠੀ ਹੋਈਆਂ ਕਿ ਹੁਣ ਯੂਕੇ ਦਾ ਰੌਲਾ ਪਈ ਜਾਂਦਾ। ਇਹ ਬੜੇ ਵਿਵਾਦ ਹੈ ਜਿਹੜੇ ਕਿ ਅਣਸੁਲਝੇ ਪਏ ਹੈ। ਸਾਡੀ ਤਾਂ ਇੱਕੋ ਬੇਨਤੀ ਹੈ ਕਿ ਜਿਹੜੀ ਚਿੱਠੀ ਦਿੱਤੀ ਹੈ, ਕਿਰਪਾ ਕਰਕੇ ਉਹ ਜਾਰੀ ਕੀਤੀ ਜਾਵੇ। ਉਹਦੇ ਕਾਰਨ ਹੈ ਕਿ ਕੀ ਡੇਰਾ ਸਿਰਸਾ ਦੇ ਨਾਲ ਜਿਹੜਾ ਵੋਟਾਂ ਦਾ ਸੌਦਾ ਕੀਤਾ ਸੀ, ਕੀ ਉਹਦੇ ਪ੍ਰਤੀ ਮਾਫੀ ਮੰਗੀ ਹੈ? ਕੀ ਜਿਹੜਾ ਡੇਰਾ ਸਿਰਸਾ ਨੂੰ ਮਾਫੀ ਦਿਵਾਉਣ ਲਈ ਸਾਰੇ ਜਥੇਦਾਰ ਸਾਹਿਬਾਨ ਤੇ ਪ੍ਰੈਸ਼ਰ ਪਾ ਕੇ ਮਾਫੀ ਦਵਾਈ ਸੀ, ਕੀ ਉਹਦੀ ਮਾਫੀ ਮੰਗੀ ਹੈ? ਕੀ ਜਿਹੜਾ ਪੁਸ਼ਾਕ ਵਾਲਾ ਕੇਸ ਸੀ, ਜਿਹਦਾ ਤੁਸੀਂ ਨਾ ਤਾਂ ਢੰਗ ਦਾ ਚਲਾਨ ਪੇਸ਼ ਕੀਤਾ, ਉਲਟਾ ਕੈਂਸਲੇਸ਼ਨ ਪੇਸ਼ ਹੋ ਗਈ, ਔਰ ਕੈਂਸਲੇਸ਼ਨ ਤੋਂ ਬਾਅਦ 2014 ਦੇ ਵਿੱਚ ਰਾਜ ਭਾਗ ਦੇ ਦੌਰਾਨ ਉਹ ਕੈਂਸਲੇਸ਼ਨ ਐਕਸੈਪਟ ਹੋ ਗਈ, ਕਿਤੇ ਕੋਈ ਅਪੀਲ ਨਹੀਂ ਕੀਤੀ। ਬਾਕੀ ਗੱਲਾਂ ਛੱਡ ਦਿਓ, ਆਹ ਤਿੰਨ ਗੱਲਾਂ ਦੀ ਮਾਫੀ ਮੰਗੀ ਹੈ ਕਿ ਨਹੀਂ ਮੰਗੀ, ਸਾਡਾ ਤਾਂ ਸਵਾਲ ਇੰਨਾ ਹੀ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਆਏਗਾ ਅਸੀਂ ਸਿਰ ਮੱਥੇ ਮੰਨਾਂਗੇ, ਪਰ ਘੱਟੋ ਘੱਟ ਸੰਗਤਾਂ, ਪੰਥ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤਾਬਿਆ 'ਚ ਜਾ ਕੇ ਜਿਹੜੀ ਚੀਜ਼ ਦੇਣੀ ਹੈ ਜਾਂ ਗੁਰੂ ਪੰਥ ਤੇ ਤਖਤ ਤੇ ਦੇਣੀ ਹੈ, ਉੱਥੇ ਮੇਰਾ ਖਿਆਲ ਲੁਕੋ ਕੇ ਦੇਣ ਵਾਲਾ ਕੁਝ ਹੁੰਦਾ ਨਹੀਂ। ਇਸ ਕਰਕੇ ਪੰਥ ਸਿਰਫ ਜਾਣਨਾ ਚਾਹੁੰਦਾ ਹੈ ਕਿ ਉਸ ਚਿੱਠੀ ਦੇ ਵਿੱਚ ਹੈ ਕੀ।